ਕਰ ਲਓ ਜੀ ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਸ ਵੱਲੋਂ ਅੱਜ ਇੱਕ ਵਿਸ਼ੇਸ਼ ਅਪਡੇਟ ਭਾਈ ਜਗਤਾਰ ਸਿੰਘ ਹਵਾਰਾ ਦੇ ਪੈਰੋਲ ਦੇ ਸਬੰਧ ਦੇ ਵਿੱਚ ਸੰਗਤਾਂ ਦੇ ਸਨਮੁਖ ਰੱਖਣੀ ਹੈ, ਜਿਹਦੇ ਤਹਿਤ ਭਾਈ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਜਿਹੜੀ ਕਿ ਗਿਆਰਾਂ ਜੂਨ ਵੀਹ ਸੌ ਪੱਚੀ ਨੂੰ ਜੇਲ੍ਹ ਸੁਪਰਡੈਂਟ ਨੂੰ ਐਪਲੀਕੇਸ਼ਨ ਦੇਣ ਤੋਂ ਬਾਅਦ ਤੋਰੀ ਗਈ ਸੀ, ਤੇ ਸਤੰਬਰ ਵੀਹ ਸੌ ਪੱਚੀ ਚ ਜਦੋਂ ਉਹਨਾਂ ਦੇ ਮਾਤਾ ਮਾਤਾ ਨਰਿੰਦਰ ਕੌਰ ਅਮਰੀਕਾ ਤੋਂ ਵਾਪਸ ਇੱਥੇ ਪਿੰਡ ਆ ਗਏ ਸਨ, ਤੇ ਉਹਨਾਂ ਵੱਲੋਂ ਇੱਕ ਈਮੇਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਦੇ ਸਬੰਧ 'ਚ ਮਾਤਾ ਜੀ ਵੱਲੋਂ ਸੀਐਮ ਦਿੱਲੀ ਰੇਖਾ ਗੁਪਤਾ ਨੂੰ ਜਿਹੜੀ ਭੇਜੀ ਗਈ ਸੀਗੀ। ਉਹਦੇ 'ਚ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਕਲਾਂ ਦੀ ਪੰਚਾਇਤ ਦਾ ਪੰਚਾਇਤਨਾਮਾ ਜ਼ਿੰਮੇਵਾਰੀ ਤਹਿਤ ਵੀ ਸਾਡੀ ਜ਼ਿੰਮੇਵਾਰੀ ਅਮਨ ਕਾਨੂੰਨ ਦੀ ਤੇ ਰਿਕਮੈਂਡੇਸ਼ਨ ਵਾਸਤੇ ਨਾਲ ਲਾਇਆ ਹੋਇਆ ਸੀ, ਜਿਹੜਾ ਕਿ ਬਾਅਦ ਦੇ ਵਿੱਚ ਸੀਐਮ ਆਫਿਸ ਵੱਲੋਂ ਜਿਹੜਾ ਡਿਪਾਰਟਮੈਂਟ ਆਸ਼ੀਸ਼ ਸੂਦ ਕੋਲ ਆ ਹੋਮ ਤੇ ਜੇਲ੍ਹ, ਉਹਨਾਂ ਨੂੰ ਮਾਰਕ ਕਰਨ ਦੀ ਈਮੇਲ ਜਿਹੜੀ ਵਾਪਸ ਰਿਪਲਾਈ ਆਈ ਸੀ। ਬਾਅਦ ਦੇ ਵਿੱਚ ਮਾਤਾ ਜੀ ਦਾ ਮੈਡੀਕਲ ਭੇਜਿਆ ਗਿਆ ਸੀ, ਤੇ ਹੁਣ ਕੱਲ੍ਹ ਛੱਬੀ ਅਕਤੂਬਰ ਵੀਹ ਸੌ ਪੱਚੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਹੋਰ ਸਪੋਰਟ ਮਿਲੀ ਆ, ਜਿਹਦੇ ਤਹਿਤ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਤੋਂ ਇਲਾਵਾ ਪੈਂਹਠ ਹੋਰ ਨੇੜਲੇ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਦੇ ਸੰਬੰਧ 'ਚ ਦਿੱਲੀ ਸਰਕਾਰ ਨੂੰ ਜਿਹੜੀ ਆ ਅਪੀਲ ਕੀਤੀ ਗਈ ਆ। ਉਹਦੇ ਵਿੱਚ ਉਹਨਾਂ ਨੇ ਸਪੋਰਟਿਵ ਪੰਚਾਇਤਨਾਮੇ ਜਿਹੜੇ ਦਿੱਤੇ ਆ, ਜਿਹਦੇ 'ਚ ਮੈਂ ਸੰਗਤਾਂ ਦੀ ਜਾਣਕਾਰੀ ਦੱਸਣਾ ਚਾਹੁੰਦਾ ਵੀ ਚਾਲੀ ਪਿੰਡ ਜਿਹੜੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਜਿਹਦੇ ਵਿੱਚ ਖਮਾਣੋ ਜਿਹੜਾ ਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਹਵਾਰਾ ਕਲਾਂ ਪਿੰਡ ਦਾ ਬਲਾਕ ਆ, ਥਾਣਾ ਵੀ ਉਹਨਾਂ ਨੂੰ ਉਹੀ ਪੈਂਦਾ, ਉਹ ਅਮਲੋਹ ਤੇ ਬਸੀ ਪਠਾਣਾ ਬਲਾਕਾਂ ਦੇ ਚਾਲੀ ਪਿੰਡਾਂ ਨੇ ਜਿਹੜੀਆਂ ਪੰਚਾਇਤਨਾਮਾ ਦਿੱਤੇ ਹੈਗੇ ਆ, ਤੇ ਗਿਆਰਾਂ ਪਿੰਡ ਰੋਪੜ ਦੇ, ਜਿਹਦੇ 'ਚ ਚਮਕੌਰ ਸਾਹਿਬ ਤੇ ਮੋਰਿੰਡਾ ਬਲਾਕ ਪੈਂਦੇ ਆ, ਗਿਆਰਾਂ ਪਿੰਡ ਰੋਪੜ ਜ਼ਿਲ੍ਹੇ ਦੇ ਤੇ ਪੰਦਰਾਂ ਪਿੰਡ ਲੁਧਿਆਣਾ ਦੇ, ਜਿਹਦੇ ਵਿੱਚ ਖੰਨਾ ਬਲਾਕ ਦੇ ਨਾਲ, ਕਿਉਂਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਦੇ ਲਾਗੇ ਉਹਨਾਂ ਨੂੰ ਇੱਕ ਪਾਸੇ ਰੋਪੜ ਜ਼ਿਲ੍ਹਾ ਪੈਂਦਾ, ਦੂਜੇ ਪਾਸੇ ਲੁਧਿਆਣਾ ਜ਼ਿਲ੍ਹਾ, ਤਾਂ ਕਰੀਬ ਛਿਆਹਠ ਪਿੰਡਾਂ ਨੇ ਜਿਹੜੀ ਆ ਉਹ ਭਾਈ ਜਗਤਾਰ ਸਿੰਘ ਹਵਾਰਾ ਦੇ ਹੱਕ ਦੇ ਵਿੱਚ ਮਤੇ ਪਾ ਕੇ ਤੇ ਉਹ ਮਤੇ ਸਪੁਰਦ ਕੀਤੇ ਹਨ, ਜਿਹਦੇ ਸੰਬੰਧ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੇ ਕਰੀਬੀ ਸਾਥੀ ਭਾਈ ਜਸਵੰਤ ਸਿੰਘ ਸਿੱਧੂਪੁਰ, ਜਿਨ੍ਹਾਂ ਨੇ ਵੀ ਜੇਲ੍ਹ ਕੱਟੀ ਆ ਪਹਿਲਾਂ, ਉਹਨਾਂ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ ਗਈ ਸੀ ਪਿਛਲੇ ਸਮੇਂ ਦੌਰਾਨ, ਜਿਹਦੇ ਵਿੱਚ ਭਾਈ ਜਸਵੰਤ ਸਿੰਘ ਸਿੱਧੂਪੁਰ ਤੋਂ ਇਲਾਵਾ ਦਾਸ ਜਸਪਾਲ ਸਿੰਘ ਮੰਝਪੁਰ ਬਤੌਰ ਵਕੀਲ ਤੇ ਅਮਨਪ੍ਰੀਤ ਸਿੰਘ ਪੰਜਕੋਹਾ, ਭਾਈ ਰੇਸ਼ਮ ਸਿੰਘ ਵਡਾਲੀ ਤੇ ਭਾਈ ਹਰਪ੍ਰੀਤ ਸਿੰਘ ਫਿਲੌਰ, ਜਿਹੜੇ ਕਿ ਭਾਈ ਜਗਤਾਰ ਸਿੰਘ ਹਵਾਰਾ ਦੇ ਰਿਸ਼ਤੇਦਾਰ ਵੀ ਲੱਗਦੇ ਆ, ਫਿਲੌਰ ਪਿੰਡ ਆ ਉਹਨਾਂ ਦੇ, ਉਹਨਾਂ ਦੇ ਜੀਜਾ ਜੀ ਲੱਗਦੇ ਆ, ਤੇ ਗਗਨਦੀਪ ਸਿੰਘ ਚਮਕੌਰ ਸਾਹਿਬ ਨੇ ਬਹੁਤ ਸਹਿਯੋਗ ਕੀਤਾ, ਜਿਹੜੇ ਚਮਕੌਰ ਦੇ ਜਿਹੜੇ ਦਸਾਂ ਪਿੰਡਾਂ ਦੇ ਵਿੱਚੋਂ ਉਹਨਾਂ ਨੇ ਸਹਿਯੋਗ ਕਰਕੇ ਪੰਚਾਇਤਨਾਮੇ ਲਏ ਆ। ਸੋ ਉਹ ਪੰਚਾਇਤਨਾਮੇ ਨਾਲ ਕਵਰਿੰਗ ਲੈਟਰ ਲਾ ਕੇ ਸੀਐਮ ਦਿੱਲੀ ਰੇਖਾ ਗੁਪਤਾ ਨੂੰ ਈਮੇਲ ਕਰ ਦਿੱਤੀ ਗਈ ਆ ਕੱਲ੍ਹ। ਤੇ ਹੁਣ ਅਸੀਂ ਆਉਂਦੇ ਦਿਨਾਂ 'ਚ ਦੇਖਦੇ ਹਾਂ ਵੀ ਜਾਰੀ ਵੀ ਕੀਤਾ ਹੈ ਵੀ ਹੋਰ ਵੀ ਪਿੰਡਾਂ ਦੇ ਜਿਹੜੇ ਪੰਚਾਇਤ ਵਾਲੇ ਹੈਗੇ ਆ ਜਾਂ ਜਿਹੜੇ ਜਿਹੜੇ ਵੀ ਜਿਹੜੇ ਪਿੰਡਾਂ ਤੋਂ ਲਾਗਲੇ ਜ਼ਿਲ੍ਹਿਆਂ ਚੋਂ ਜਾਂ ਪੂਰੇ ਪੰਜਾਬ ਚੋਂ ਜੇ ਕੋਈ ਭਾਈ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਦੇ ਸੰਬੰਧ 'ਚ ਸਪੋਰਟਿਵ ਪੰਚਾਇਤਨਾਮੇ ਦੇ ਸਕਦਾ, ਉਹ ਮੇਰੇ ਤੱਕ ਈਮੇਲ ਦੇ ਰਾਹੀਂ ਜਾਂ ਫੇਸਬੁੱਕ ਰਾਹੀਂ ਜਾਂ WhatsApp ਦੇ ਰਾਹੀਂ ਜਾਂ ਭਾਈ ਜਸਵੰਤ ਸਿੰਘ ਸਿੱਧੂਪੁਰ ਨਾਲ ਸੰਪਰਕ ਕਰ ਸਕਦਾ ਹੈਗਾ। ਦਿੱਤੇ ਹੋਏ ਨਾਲ ਜਿਹੜੀ ਖਬਰ ਲੱਗੀ ਆ, ਉਹਦੇ ਵਿੱਚ ਉਹਨਾਂ ਸਾਡੇ ਨੰਬਰ ਵੀ ਦਿੱਤੇ ਹੋਏ ਨੇ। ਸੋ ਪੰਚਾਇਤਨਾਮੇ ਦਾ ਪਰਫਾਰਮਾ ਤਿਆਰ ਹੈਗਾ, ਉਹ ਭੇਜ ਦਿੱਤਾ ਜਾਏਗਾ ਤੇ ਲੈਟਰ ਪੈਡ ਪਿੰਡ ਦੇ ਪੰਚਾਇਤ ਦੇ ਲੈਟਰ ਪੈਡ ਦੇ ਉੱਤੇ ਉਹ ਪ੍ਰਿੰਟ ਕੱਢ ਕੇ ਮੋਹਰ ਸਾਈਨ ਕਰਕੇ ਭੇਜ ਦਿੱਤੇ ਜਾਣ, ਤਾਂ ਜੋ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਪੈਰੋਲ ਦੀ ਜਿਹੜੀ ਅਰਜ਼ੀ ਹੈਗੀ ਆ, ਉਹਨੂੰ ਹੋਰ ਮਜ਼ਬੂਤੀ ਨਾਲ ਪੇਸ਼ ਕੀਤਾ ਜਾ ਸਕੇ। ਸਹਿਯੋਗ ਲਈ ਸਾਰੇ ਵੀਰਾਂ ਭਰਾਵਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।